ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸਾਂਗੀ ਜੀ Suit ਦੇ ਨਾਪ ਬਾਰੇ ਕਿ ਆਪਾਂ Suit ਦਾ ਨਾਪ ਕਿੱਦਾਂ ਲੈ ਸਕਦੇ ਹਾਂ। ਇਸ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਬਾਰੇ ਨੋਟੀਫਿਕੇਸ਼ਨ ਮਿਲ ਜਾਣ। ਸੋ ਕਰਦੇ ਹਾਂ ਜੀ ਆਪਾਂ ਵੀਡੀਓ ਨੂੰ ਸਟਾਰਟ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਹੈ। ਪਹਿਲਾਂ ਲਵਾਂਗੇ ਜੀ ਆਪਾਂ ਕਮੀਜ਼ ਦੀ ਲੰਬਾਈ, ਜੋ ਕਿ ਹੈ ਮੋਢੇ ਤੋਂ ਲੈਣੀ ਸ਼ੁਰੂ ਕਰਨੀ ਹੈ ਐਂਡ ਤੱਕ, ਇਹ ਹੈਗੀ ਹੈ ਜੀ ਤਰਤਾਲੀ ਇੰਚ, ਤੇ ਆਪਾਂ ਲਿਖ ਲਵਾਂਗੇ ਜੀ ਇੱਥੇ ਤਰਤਾਲੀ ਇੰਚ। ਤੇ ਹੁਣ ਦੇਖਾਂਗੇ ਆਪਾਂ ਇਹਨਾਂ ਦੇ ਕਮੀਜ਼ ਦਾ ਘੇਰਾ। ਘੇਰਾ ਹੈਗਾ ਜੀ ਇਹਨਾਂ ਦੇ ਕਮੀਜ਼ ਦਾ ਸਤਾਰਾਂ ਇੰਚ। ਹੁਣ ਨਾਪਾਂਗੇ ਜੀ ਆਪਾਂ ਇਹਨਾਂ ਦੀ ਹਿੱਪ। ਹਿੱਪ ਹੈਗੀ ਹੈ ਜੀ ਇਹਨਾਂ ਦੀ ਅਠਾਰਾਂ ਇੰਚ। ਹੁਣ ਦੇਖਾਂਗੇ ਕਮਰ। ਕਮਰ ਦਾ ਨਾਪ ਲੈਣ ਲਈ ਇਹਨਾਂ ਦੀ ਜਿਹੜੀ ਕਮੀਜ਼ ਦੀ ਡੂੰਘਾਈ ਹੈ ਉੱਥੋਂ ਨਾਪਣਾ ਸ਼ੁਰੂ ਕਰਨੀ ਹੈ ਕਮਰ। ਕਮਰ ਹੈਗੀ ਹੈ ਜੀ ਇਹਨਾਂ ਦੀ ਚੌਦਾਂ inch.
Two, two,
Then breast. Breast ਲਈ ਆਪਾਂ ਕਮੀਜ਼ ਨੂੰ ਚੰਗੀ ਤਰ੍ਹਾਂ ਖਿੱਚ ਲੈਣਾ ਹੈ ਇਹਦੀ। ਬ੍ਰੈਸਟ ਦਾ ਨਾਪ ਹੈਗਾ ਜੀ ਇਹਨਾਂ ਦਾ ਸਤਾਰਾਂ ਇੰਚ। ਹੁਣ ਦੇਖਾਂਗੇ ਜੀ ਆਪਾਂ ਇਹਨਾਂ ਦੇ ਤੀਰਾ। ਤੀਰਾ ਲਈ ਪਹਿਲਾਂ ਕਮੀਜ਼ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ, ਕੋਈ ਵੀ ਵਾਲ ਨਹੀਂ ਪੈਣਾ ਚਾਹੀਦਾ। ਫਿਰ ਆਪਾਂ ਦੇਖਾਂਗੇ ਜੀ ਤੀਰਾ। ਤੀਰਾ ਹੈਗਾ ਜੀ ਇਹਨਾਂ ਦਾ ਦਸ ਇੰਚ, ਤੇ ਇੱਥੋਂ ਜਿੱਥੋਂ ਪਲੇਟ ਪੈਂਦੀ ਆ ਉੱਥੋਂ ਆਪਾਂ ਇਹਨਾਂ ਦਾ ਲਵਾਂਗੇ ਜੀ ਸਾਹਮਣਾ।
five,
ਸਾਹਮਣਾ ਹੈਗਾ ਜੀ ਇਹਨਾਂ ਦਾ ਬਾਰਾਂ ਇੰਚ। ਫਿਰ ਦੇਖਾਂਗੇ ਜੀ ਗਲਾ। ਗਲੇ ਲਈ ਨਾਪਣ ਲਈ ਆਪਾਂ ਮੋਢੇ ਦੇ ਸਿਉਣ ਤੋਂ ਐਂਚੀ ਟੇਪ ਰੱਖਾਂਗੇ। ਇੱਥੇ ਗਲੇ ਦੇ ਵਿਚਕਾਰ ਆਪਾਂ ਇਹਨਾਂ ਦਾ ਗਲਾ ਨਾਪਾਂਗੇ, ਜੋ ਕਿ ਹੈ ਜੀ ਸਾਢੇ ਸੱਤ ਇੰਚ, ਤੇ ਪਿਛਲਾ ਗਲਾ ਹੈਗਾ ਜੀ ਇਹਨਾਂ ਦਾ
two.
ਛੇ ਇੰਚ ਤਿਆਰ। ਪਲੇਟ ਦਾ ਨਾਪ ਲੈਣ ਲਈ ਮੋਢੇ ਦੀ ਸਿਲਾਈ ਤੋਂ ਐਂਚੀ ਟੇਪ ਰੱਖਣਾ ਹੈ ਜੀ। ਪਲੇਟ ਤੱਕ ਇਹਨਾਂ ਦਾ ਨਿਸ਼ਾਨ ਹੈਗਾ ਜੀ ਦਸ ਇੰਚ ਤੇ ਇਹਨਾਂ ਦੀ ਪਲੇਟ ਤਿਆਰ ਹੈਗੀ ਆ। ਤੇ ਪਲੇਟ ਦਾ ਵਿਚਕਾਰਲਾ ਫਾਸਲਾ ਕਿੰਨਾ ਹੈ, ਉਹ ਹੈਗਾ ਜੀ ਸਾਢੇ ਛੇ ਇੰਚ। ਹੁਣ ਦੇਖਾਂਗੇ ਜੀ ਆਪਾਂ ਇਹਨਾਂ ਦੀ ਕਮੀਜ਼ ਦੀ ਸਾਈਡ ਸੀਮ। ਕਮੀਜ਼ ਦੀ ਸਾਈਡ ਸੀਮ ਹੈਗੀ ਹੈ ਜੀ ਚੌਦਾਂ ਇੰਚ ਤਿਆਰ। ਹੁਣ ਲਾਵਾਂਗੇ ਜੀ ਆਪਾਂ ਇਹਨਾਂ ਦੀ ਬਾਂਹ ਦੀ ਲੰਬਾਈ। ਬਾਂਹ ਇਹਨਾਂ ਦੀ ਤਿਆਰ ਹੈਗੀ ਹੈ ਜੀ ਸਾਢੇ ਚੌਦਾਂ ਇੰਚ। ਹੁਣ ਆਪਾਂ ਲੈਨੇ ਆ ਸਲਵਾਰ ਦਾ ਨਾਪ। ਸਲਵਾਰ ਦਾ ਨਾਪ ਲੈਣ ਲਈ ਚੰਗੀ ਤਰ੍ਹਾਂ ਸਲਵਾਰ ਨੂੰ ਵਿਛਾ ਲੈਣਾ ਹੈ ਜੀ।
ਸਲਵਾਰ ਦਾ ਨਾਪ ਲੈਣਾ ਸ਼ੁਰੂ ਕਰਨਾ ਹੈ ਜੀ ਆਪਾਂ ਸਲਵਾਰ ਦੀ ਬੈਲਟ ਤੋਂ। ਚੰਗੀ ਤਰ੍ਹਾਂ ਸਲਵਾਰ ਦਾ ਨਾਪ ਲੈਂਦੇ ਹਾਂ। ਸਲਵਾਰ ਹੈ ਜੀ ਇਹਨਾਂ ਦੀ ਤਿਆਰ ਸਾਢੇ ਚੌਂਤੀ ਇੰਚ। ਤੇ ਹੁਣ ਆਪਾਂ ਦੇਖਾਂਗੇ ਜੀ ਇਹਨਾਂ ਦੀ ਬੈਲਟ। ਬੈਲਟ ਹੈਗੀ ਹੈ ਜੀ ਇਹਨਾਂ ਦੀ ਤਿਆਰ ਸਾਢੇ ਵੀਹ ਇੰਚ। ਤੇ ਹੁਣ ਆਪਾਂ ਲੈਨੇ ਆ ਜੀ ਪੌਂਚ। ਪੌਂਚਾ ਹੈਗਾ ਜੀ ਇਹਨਾਂ ਦਾ ਸਵਾ ਕੁ ਪੰਜ ਇੰਚ ਤਿਆਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਕਮੈਂਟ, ਸ਼ੇਅਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਜਿਸ ਵਿੱਚ ਮੈਂ ਤੁਹਾਨੂੰ ਇਸ ਨਾਪ ਦੇ Suit ਦੀ ਸਟਿਚਿੰਗ ਸਟੈਪ ਬਾय ਸਟੈਪ ਦੱਸਾਂਗੀ। ਧੰਨਵਾਦ।